ਮੈਨੂੰ ਸੰਤੋਸ਼ੀ ਅਦਾਇ ਸ਼੍ਰੀ ਹਰਿ ਕ੍ਰਿਸ਼ਨ ਦੀ ਧਿਆਈਐ, ਜਿਸ ਡਿਠੇ ਸਭ ਕੁਛ ਜਾਚੀਐ ਪਲ ਸੁੰਦਰਿ ਕਰਮ ਦਾ ਵਰਤਾਏ। ਸਭ ਤੋਂ ਹੀ ਹਿੱਸਾ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸਭ ਤੋਂ ਹੀ ਹਿੱਸਾ ਦਸਮ ਪਾਤਸ਼ਾਹ ਦੀ ਆਤਮ ਜੋਤ ਧੰਨ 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 ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਉਪਦੇਸ਼ ਦਾ ਧਿਆਨ ਤੱਕ ਖਾਲਸਾ ਜੀ। ਬੋਲੋ ਜੀ, ਬੋਲੋ ਜੀ। ਗੁਰੂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਅੱਠੀਆਂ ਜਪੀਆਂ ਤਪੀਆਂ। ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਅਵਤਾਰ ਸਦਕਾ ਸਰਬ ਸੁਖ ਹੋ ਜਨ ਖਾਲਸਾ ਜੀ ਸਾਹਿਬ ਦਾ ਸਰਾਜ ਕੇ ਫਤਿਹ। ਬਿਰਦ ਦੀ ਦਾਤ ਪੰਥ ਦੀ ਸਿੱਖਿਆ ਵਿਸਾਇ ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ, ਬੋਲੋ ਜੀ। ਸਿੱਖਾਂ ਨੂੰ ਕੀ ਦਾਨ ਤੇ ਦਾਦਾ ਭਰੋਸਾ ਦਾਨ, ਵਿਵੇਕ ਦਾਨ, ਭਰੋਸਾ ਦਾਨ, ਦਾਨ ਸਦਾ ਨਾਮ ਦਾਨ, ਸ੍ਰੀ ਅਵ ਸਦਾ ਸ਼੍ਰੀ ਨਾਮ। ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ, ਬੋਲੋ ਜੀ। ਸਿੱਖਾਂ ਦਾ ਮਨ ਨੇ ਮਤ ਚ ਮਤ ਪਤਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਤੇ ਆਪਣੇ ਪੰਥ ਦੇ ਸਦਾ ਸਾਹਿਬ ਗੁਰੂ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਾ ਗੁਰਧਾਮਾਂ ਜਿਹਨਾਂ ਨੂੰ ਪੰਥ ਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦਾਨ ਤੇ ਸੇਵਾ ਸੰਭਾਲਦਾ ਖਾਲਸਾ ਨਾਮ ਮਸ਼ਹੂਰ ਨਿਮਾਣੇ ਦੇ ਮਾਨ ਸਤਿਗੁਰੂ ਨਨਕਾਣੇ ਦੇ ਤਾਨ ਸਤਿਗੁਰੂ ਨੋਟਾਂ ਦੀ ਓਟ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ। ਸਤਿਗੁਰੂ ਜੀ ਆਪ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਮਹਾਂ ਵਾਕਾਂ ਨੂੰ ਜਿਹਾ ਚਿਰੀ ਲਿਖਿਆ ਤੇ ਆਹ ਹੁਕਮ ਕਮਾਏ ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ ਦੇ ਮਹਾਂਵਾਕਾਂ ਅਨੁਸਾਰ ਆਪ ਦਰ ਘਰ ਦੇ ਸਾਜੇ ਨਿਵਾਜੇ ਭਾਈ ਸਾਹਿਬ ਭਾਈ ਰਾਜਕੁਮਾਰ ਜੀ, ਜੋ ਸਤਿਗੁਰੂ ਜੀ ਅੱਜ ਤੋਂ ਕੁਝ ਸਮਾਂ ਪਹਿਲਾਂ ਇਹ ਪੰਜ ਭੌਤਿਕ ਸਰੀਰ ਨੂੰ ਛੱਡ ਕੇ ਆਪ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਸਤਿਗੁਰੂ ਜੀ ਅੱਜ ਸੇਵਕ ਪਰਿਵਾਰ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਨ। ਆਪਣੇ ਗ੍ਰਹਿ ਦੇ ਵਿੱਚ ਧੰਨ ਧੰਨ ਸੁਖਮਨੀ ਸਾਹਿਬ ਜੀ ਦੇ ਪਾਠ ਪ੍ਰਾਰੰਭ ਹੋਏ ਸਨ। ਸਤਿਗੁਰੂ ਜੀ ਗੁਰਮੁਖਾਂ ਵੱਲੋਂ ਸਹਿਜ ਪਾਠ ਆਰੰਭ ਹੋਏ ਸਨ, ਜਿਨ੍ਹਾਂ ਦੇ ਭੋਗ ਪਏ ਹਨ। ਸਤਿਗੁਰੂ ਜੀ ਭੋਗ ਉਪਰੰਤ ਆਪ ਜੀ ਦੀ ਸਤਿਗੁਰੂ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚੋਂ ਕਥਾ ਵਿਚਾਰਾਂ ਗੁਰੂ ਮੰਤਰ ਦੇ ਅਭਿਆਸ ਹੋਏ ਹਨ। ਸਮੁੱਚੀ ਸੇਵਾ ਨਿਭਾਉਂਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਕਰਨੀ, ਪੜ੍ਹੀ ਸੁਣੀ ਬਾਣੀ ਦਾ ਫਲਾਦੇਸ਼ ਪੜ੍ਹਦੀਆਂ ਸੁਣਦੀਆਂ ਸੰਗਤਾਂ ਦੇ ਹਿਰਦੇ ਵਿੱਚ ਵਸਾਉਣਾ, ਦਰੋਂ ਘਰੋਂ ਨਾਮਦਾਨ ਦੀਆਂ ਦਾਤਾਂ ਗੁਰਸਿੱਖੀ ਵਾਲਾ ਜੀਵਨ ਬਖਸ਼ ਕਰਨਾ, ਪਰਿਵਾਰ ਨੂੰ ਸੁੱਖ ਸ਼ਾਂਤੀ ਪਾਉਣੀ। ਸਤਿਗੁਰੂ ਜੀ ਸੇਵਕ ਪਰਿਵਾਰ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ, ਖਜ਼ਾਨੇ ਭਰਪੂਰ ਕਰਨੇ, ਦਰੋਂ ਘਰੋਂ ਨਾਮਦਾਨ ਦੀਆਂ ਦਾਤਾਂ ਗੁਰਸਿੱਖੀ ਵਾਲਾ ਜੀਵਨ ਬਖਸ਼ ਕਰਨਾ, ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਤਿਗੁਰੂ ਜੀ ਅੰਗ ਸੰਗ ਸਹਾਈ ਹੋ ਕਰਕੇ ਆਪਣੇ ਚਰਨਾਂ ਵਿੱਚ ਜੁੜ ਕੇ ਰੱਖਣਾ, ਹਰ ਮੈਦਾਨ ਫਤਿਹ ਬਖਸ਼ ਕਰਨੀ। ਸਤਿਗੁਰੂ ਜੀ, ਇਸ ਸਮੇਂ ਉੱਤੇ ਆਪ ਦੀ ਨਿੱਤੀਆਂ ਰਸਤਾਂ ਵਸਤਾਂ ਵਿੱਚੋਂ ਪੰਚਾਂ ਰੱਬ ਸਜੇ ਸੱਚ ਕੇ ਹਾਜ਼ਰ ਹੋਈ ਹੈ। ਜੇਕਰ ਦਰ ਪ੍ਰਵਾਨ ਸ਼ੀਤ ਪ੍ਰਸਾਦ ਆਦਿ ਦੀ ਸਤ ਸੰਗਤ ਵਿੱਚ ਵਰਤੇ, ਗੁਰੂ ਕੇ ਲੰਗਰ ਸੱਜ ਕੇ ਹਾਜ਼ਰ ਹਨ। ਖਾਵੇ ਖਰਚੇ ਰੰਗ ਭਾਈ ਤੋਟ ਨਾ ਵਾਧੂ ਗਏ ਲੰਗਰ ਗੁਰੂ ਕਾ। ਟਹਿਲ ਗੁਰਸਿੱਖਾਂ ਦੀ ਲੇਖੇ ਵਿੱਚ ਲਾਉਣੀ, ਭੰਡਾਰੇ ਭਰਪੂਰ ਕਰਨੇ, ਦਰੋਂ ਘਰੋਂ ਨਾਮਦਾਨ ਦੀਆਂ ਦਾਤਾਂ ਗੁਰਸਿੱਖੀ ਵਾਲਾ ਜੀਵਨ ਬਖਸ਼ ਕਰਨਾ। ਸਤਿਗੁਰੂ ਜੀ, ਸੇਵਕ ਪਰਿਵਾਰ ਵੱਲੋਂ ਆਪ ਜੀ ਨੂੰ ਸੋਹਣੇ ਪੋਸ਼ਾਕ ਬਣਾਏ ਗਏ ਹਨ, ਆਪ ਜੀ ਨੇ ਅੰਗੀਕਾਰ ਕੀਤੇ ਹਨ। ਸੇਵਕਾਂ ਦੇ ਲੋਕ ਪਰਲੋਕ ਵਿੱਚ ਪਰਦੇ ਕੱਜਣੇ, ਹਰ ਮੈਦਾਨ ਫਤਿਹ ਬਖਸ਼ ਕਰਨੀ। ਸਤਿਗੁਰੂ ਜੀ, ਕਰੋ ਕਿਰਪਾ, ਦਰਸ਼ਨ ਦਾਰੇ ਬਖਸ਼ ਕਰਦੇ ਹਾਂ। ਪਾਵਨ ਪਵਿੱਤਰ ਹੁਕਮਨਾਮੇ ਹੁਕਮਨਾਮੇ ਤੇ ਚੱਲਣ ਦਾ ਬਲ ਉਦਮ ਬਖਸ਼ ਕਰੋ ਜੀ। ਸੁਖ ਹੋਵੇ ਨਾ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਗੇ। ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵ ਦੇ ਵਾਹਿਗੁਰੂ, ਜੋ ਸ਼ਰਧਾ ਕਰ ਸੇਵ ਦੇ ਵਾਹਿਗੁਰੂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਦਰਿਆਵੇ ਕੰਨੀ ਬਗਲਾ ਬੈਠ ਕੀਲ ਕਰੇ, ਕੀਲ ਕਰਿੰਦੇ ਹੰਝ ਨੂੰ ਅਚਿੰਤੀ ਬਾਜ ਪਏ, ਬਾਜ ਪਏ ਉਸ ਰੱਬ ਦੇ। ਕੀਲਾਂ ਵਿਸਰੀਆਂ ਜੋ ਮਨ ਚਿਤ ਨਾ ਸਨ ਚੇਤੇ, ਸੋ ਗਾਲੀ ਰੱਬ ਕੀਆਂ। ਜਿਹਾ ਚਿਰ ਲਿਖਿਆ ਤੇ ਹੁਕਮ ਕਮਾਏ। ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ। ਸੋ ਕਉ ਕਰ ਗੁਰ ਸੇਵੀਐ ਐਣਤ ਸਹਿਜ ਸੁਭਾਏ। ਦਰਸ਼ਨ ਬਖਸ਼ੀਐ ਗੁਰੂ ਕੇ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਵਸੈ ਨਾ ਬਾਹਰ ਜਾਏ, ਅੰਮ੍ਰਿਤ ਛੋੜ ਕਾਹੇ ਬਿਖ ਖਾਏ। ਅੰਤਰ ਵਸੈ ਨਾ ਬਾਹਰ ਜਾਏ, ਅੰਮ੍ਰਿਤ ਛੋੜ ਕਾਹੇ ਬਿਖ ਖਾਏ। ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਰਹਾਉ। ਗਿਆਨ ਧਿਆਨ ਸਭ ਕੋਈ ਰਵੈ, ਬਾਂਧਨ ਬਾਂਧਿਆ ਸਭ ਜਗ ਭਵੈ। ਸੇਵਾ ਕਰੇ ਸੋ ਚਾਕਰ ਹੋਏ, ਜਲ ਥਲ ਮਹੀਅਲ ਰਵ ਰਿਆ ਸੋਏ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਵਸੇ ਨਾ ਬਾਹਰ ਜਾਏ, ਅੰਮ੍ਰਿਤ ਛੋੜ ਕਾਹੇ ਬਿਖ ਖਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਬੇਨਤੀ ਕਈ ਵਾਰੀ, ਕਿਉਂਕਿ ਗੁਰੂ ਘਰਾਂ ਦੇ ਵਿੱਚ ਨਾ ਤਕਰੀਬਨ ਸਤਿਨਾਮ ਵਾਹਿਗੁਰੂ ਜਪਿਆ ਜਾਂਦਾ ਹੈ। ਇੱਕ ਦੋ ਮਿੰਟ ਜਪ ਜਪਾਉਂਦੇ ਹਨ ਤੇ ਸਤਿਨਾਮ ਵਾਹਿਗੁਰੂ ਜਪਿਆ ਜਾਂਦਾ ਹੈ। ਕਈ ਵਾਰੀ ਸਵਾਲ ਹੋ ਜਾਂਦਾ ਹੈ ਜੀ, ਆਪ ਇਕੱਲਾ ਹੀ ਵਾਹਿਗੁਰੂ ਜਪਦੇ ਹੋ? ਕਿਉਂਕਿ ਗੁਰੂ ਮੰਤਰ ਹੈ ਵਾਹਿਗੁਰੂ, ਗੁਰ ਮੰਤਰ ਹੈ ਜਪ ਹੋਵੇ ਕੋਈ। ਮੰਤਰ ਜੋ ਗੁਰੂ ਨੇ ਦਿੱਤਾ ਹੈ ਨਾ, ਉਹ ਵਾਹਿਗੁਰੂ ਹੈ। ਖੰਡਾ ਦਾ ਅੰਮ੍ਰਿਤ ਛਕਦੇ ਹਨ, ਤੀਹ ਵਾਰੀ ਵਾਹਿਗੁਰੂ ਮੰਤਰ ਦ੍ਰਿੜ ਕਰਵਾਇਆ ਜਾਂਦਾ ਹੈ। ਪੰਜ ਚੂਲੇ ਸਿਰ ਵਿੱਚ, ਪੰਜ ਅੱਖਾਂ ਵਿੱਚ, ਪੰਜ ਮੂੰਹ ਵਿੱਚ ਪਾ ਕੇ ਨਾ ਕੀ ਬੋਲਦੇ ਹਨ? ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਯੂਨੀਵਰਸਿਟੀ ਦੇ ਵਿੱਚ ਗੁਰਮੁਖੋ ਜਿੱਥੇ ਅੰਮ੍ਰਿਤ ਛਕਾਇਆ ਜਾਂਦਾ ਹੈ ਨਾ, ਉੱਥੇ ਗੁਰਮੁਖੋ ਤਿੰਨ ਦਿਨ ਲੱਗਦੇ ਹਨ ਅੰਮ੍ਰਿਤ ਛਕਦੇ ਹਨ। ਤਿੰਨ ਦਿਨ ਗੁਰਮੁਖੋ ਵਾਹਿਗੁਰੂ ਮੰਤਰ ਦ੍ਰਿੜ ਕਰਵਾਇਆ ਜਾਂਦਾ ਹੈ। ਜਿੰਨੀ ਦੇਰ ਅੰਦਰੋਂ ਮਨ ਜੋਤ ਦੇ ਦਰਸ਼ਨ ਨਹੀਂ ਕਰਦੇ, ਬ੍ਰਹਮ ਜੋਤ ਦੇ ਦਰਸ਼ਨ ਨਹੀਂ ਕਰਦੇ, ਅੰਮ੍ਰਿਤ ਨਹੀਂ ਛਕਾਇਆ ਜਾਂਦਾ। ਇਸ ਕਰਕੇ ਸਾਡਾ ਜੋ ਮੰਤਰ ਹੈ ਨਾ, ਉਹ ਵਾਹਿਗੁਰੂ ਮੰਤਰ ਹੈ, ਸਤਿਨਾਮ, ਸਤ ਪਰਮਾਤਮਾ ਨਾਮ ਮੁਖ ਦੀ ਆਵਾਜ਼। ਜਦ ਇਹ ਵਾਹਿਗੁਰੂ ਮੰਤਰ ਜਪ ਕੇ ਸੁਰਤੀ ਦਰਗਾਹ ਵਿੱਚ ਪਰਮਾਤਮਾ ਕੋਲ ਪਹੁੰਚੇਗੀ ਨਾ, ਉੱਥੇ ਸਾਹਮਣੇ ਪਰਮਾਤਮਾ ਹੈ ਤੇ ਨਾਮ ਦੇ ਰਾਹੀਂ ਭਗਤਾਂ ਨਾਲ ਗੱਲਾਂ ਬਾਤਾਂ ਕਰਦਾ ਹੈ। ਇਹ ਸਤਿਨਾਮ ਗੁਰਮੁਖੋ, ਇਹ ਸੱਚਖੰਡ ਦਾ ਖੇਲ ਹੈ, ਜਿੱਥੇ ਪ੍ਰਕਾਸ਼ ਰੂਪੀ ਪਰਮਾਤਮਾ ਤੇ ਨਾਮ, ਇਹ ਜਦ ਕੁਝ ਵੀ ਨਹੀਂ ਬਣਿਆ ਸੀ ਨਾ, ਇਹ ਸਤਿਨਾਮ ਉਦੋਂ ਤੋਂ ਹੈ, ਕੋਈ ਪਤਾ ਨਹੀਂ ਕਦ। ਇਸ ਕਰਕੇ ਨਾ ਇਹ ਆਪਾਂ ਸ਼ੰਕਾ ਵਿੱਚ ਨਹੀਂ ਜਾਣਾ ਕਿ ਇਕੱਲਾ ਹੀ ਵਾਹਿਗੁਰੂ ਜਪਦੇ ਆ, ਕਿਉਂਕਿ ਆਪਣੀ ਮੱਤ ਨਹੀਂ ਵਰਤਣੀ ਜ਼ਬਰਦਸਤੀ। ਗੁਰੂ ਦੀ ਮੱਤ ਤੋਂ ਉਲਟ ਜਾ ਕੇ ਨਾ ਸਤਿਨਾਮ ਆਪ ਖੁਦ ਨਹੀਂ ਲਾਉਣਾ, ਕਿਉਂਕਿ ਗੁਰੂ ਦੀ ਮੱਤ ਉੱਤੇ ਚੱਲੋ। ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਉਹ ਡੋਬੇ ਸਿਆਣੇ। ਕਿਉਂਕਿ ਇਸ ਨੂੰ ਸਵਾਸ ਕਰਾ ਜਪਣਾ। ਵਾਹ ਗੁਰੂ, ਵਾਹ ਗੁਰੂ, ਵਾਹ। ਇਸ ਕਰਕੇ ਜੋ ਮੰਤਰ ਹੈ ਨਾ, ਉਹ ਵਾਹਿਗੁਰੂ ਮੰਤਰ, ਜਿਸ ਨੂੰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਕਰਤਾਰਪੁਰ ਦੀ ਧਰਤੀ ਤੋਂ ਗੁਰੂ ਸੰਗਤਾਂ ਨੂੰ ਇਹ ਮੰਤਰ ਜਪਾਉਣਾ ਸ਼ੁਰੂ ਕੀਤਾ। ਧਰਮਸਾਲ ਕਰਤਾਰਪੁਰ ਸਾਧ ਸੰਗਤ ਸੱਚਖੰਡ ਵਸਾਇਆ, ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਕਿ ਰੱਬ ਨੂੰ ਮਿਲਣ ਵਾਸਤੇ ਨਾ ਗੁਰੂ ਨਾਨਕ ਸਾਹਿਬ ਜੀਆਂ ਨੇ ਉੱਥੇ ਗੁਰੂ ਕੋ ਇਹ ਸੰਗਤਾਂ ਨੂੰ ਵਾਹਿਗੁਰੂ ਮੰਤਰ ਦ੍ਰਿੜ ਕਰਵਾਇਆ ਤੇ ਅਨੇਕਾਂ ਸੰਗਤਾਂ ਨੇ ਪਰਮਾਤਮਾ ਨਾਲ ਮਿਲਾਪ। ਇਹ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।